ਹਾਂਜੀ ਦੋਸਤੋ, ਪਠਾਨਕੋਟ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਅਤੇ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਇੱਕ ਚੱਕ ਨਾਮ ਦੀ ਨਦੀ ਵਗਦੀ ਹੈ, ਜਿਸ ਦੇ ਉੱਤੇ ਇੱਕ ਰੇਲ ਬ੍ਰਿਜ ਬਣਿਆ ਹੋਇਆ ਹੈ। ਉਸ ਰੇਲ ਬ੍ਰਿਜ ਦੇ ਉੱਤੇ ਹੁਣ ਬਹੁਤ ਵੱਡੀ ਘਟਨਾ ਹੋਣ ਤੋਂ ਟਲ ਗਈ ਹੈ, ਜਿਸ ਦੀਆਂ ਕਿ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਉਸ ਰੇਲ ਬ੍ਰਿਜ ਉੱਪਰ ਦੀ ਰੇਲ ਲੰਘ ਰਹੀ ਸੀ ਅਤੇ ਨੀਚੋਂ ਨਦੀ ਦੇ ਵਿੱਚ ਲੈਂਡ ਸਲਾਈਡਿੰਗ ਹੋ ਜਾਂਦੀ ਹੈ। ਇੱਕਦਮ ਹੀ ਨਦੀ ਦੇ ਵਿੱਚ ਪਹਾੜੀ ਖਿਸਕ ਜਾਂਦੀ ਹੈ, ਜਿਸ ਦੌਰਾਨ ਰੇਲ ਬ੍ਰਿਜ ਦੇ ਉੱਪਰ ਦੀ ਰੇਲ ਵੀ ਲੰਘ ਰਹੀ ਸੀ। ਦੱਸਿਆ ਜਾ ਰਿਹਾ ਕਿ ਰੇਲ ਬ੍ਰਿਜ ਨੂੰ ਵੀ ਇਸ ਲੈਂਡ ਸਲਾਈਡਿੰਗ ਦਾ ਝਟਕਾ ਪਿਆ ਹੈ, ਕਿਉਂਕਿ ਰੇਲ ਬ੍ਰਿਜ ਦੀਆਂ ਨੀਹਾਂ ਜਿੱਥੋਂ ਲੈਂਡ ਸਲਾਈਡਿੰਗ ਹੋਈ ਹੈ, ਉੱਥੋਂ ਹੀ ਸ਼ੁਰੂ ਹੁੰਦੀਆਂ ਹਨ। ਇਸ ਤਰ੍ਹਾਂ ਦੋਸਤੋ, ਹਜ਼ਾਰਾਂ ਯਾਤਰੀਆਂ ਦੀ ਜਾਨ ਵਾਲ-ਵਾਲ ਬਚੀ ਹੈ। ਜੇਕਰ ਉੱਥੇ ਰੇਲ ਬ੍ਰਿਜ ਖਿਸਕਦਾ ਤਾਂ ਹਜ਼ਾਰਾਂ ਲੋਕਾਂ ਦੀ ਜਾਨ ਖਤਰੇ ਵਿੱਚ ਪੈ ਜਾਣੀ ਸੀ। ਇਸ ਤਰ੍ਹਾਂ ਦੋਸਤੋ, ਬਹੁਤ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਹੈ। ਜਲਦੀ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ latest news ਦੇ ਨਾਲ। ਅਜਿਹੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।